ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਤੇ ਕੀ ਹਾਲ ਚਾਲ ਆ? Welcome ਆ ਨਵੇਂ ਵਲੌਗ ਦੇ ਵਿੱਚ। ਸੋ ਵਲੌਗ ਆਪਾਂ ਕਰਤਾ ਅਗਲਾ ਸਟਾਰਟ ਸਵੇਰੇ ਸਵੇਰੇ। ਰਾਤੀ ਆਪਾਂ ਪਹੁੰਚੇ 5, 5:30, ਨਹੀਂ, 4:30 ਘਰੇ ਆ ਗਿਆ ਸੀ। ਫਿਰ ਨਹਾਤਾ ਨੂਤਾ, ਫਿਰ ਵਲੌਗ ਐਡਿਟ ਕੀਤਾ। 5:30, 6 ਵਜੇ ਦੇ ਏੜੇ ਗੇੜੇ ਮੈਂ ਸੁੱਤਾ ਤੇ 9:30, 10 ਵਜੇ ਉੱਠਿਆ। 9:30, 10 ਵਜੇ ਉੱਠਿਆ। ਕਿੰਨੇ ਘੰਟੇ ਸੁੱਤਾ? 6 ਤੋਂ 7, 7 ਤੋਂ 8, 8 ਤੋਂ 9, 3.5 ਘੰਟੇ। ਠੀਕ ਆ। ਤੇ ਹੁਣ ਆਹ ਪੇਟੀ ਦੇ ਵੂਫਰ ਕੱਢਣੇ ਆ, ਵੂਫਰ ਕੱਢ ਕੇ ਰੈਡੀ ਕਰਕੇ ਰੱਖ ਦੇਣੀ ਆ ਮੇਰਾ ਵੀਰ। ਪੇਟੀ ਇੰਨੀ ਭਾਰੀ ਆ, ਮੈਨੂੰ ਲੱਗਦਾ ਵੀ ਇਹ ਵਾਲੀ ਪੇਟੀ ਯੂ ਪੈਪ ਲਾਹ ਕੇ ਉਹ 'ਚ ਫਿੱਟ ਕਰਕੇ ਫਿਰ ਯੂ ਪੈਪ ਚਾੜਨਾ ਪੈਣਾ, ਨਹੀਂ ਤੇ ਕੱਲੀ ਪੇਟੀ ਚਾੜਨੀ ਬਹੁਤ ਔਖੀ ਹੋ ਜਾਣੀ ਇਹ। ਤੇ ਬਾਕੀ ਥੋੜ੍ਹੀ ਜਿਹੀ ਟਚਿੰਗ ਟੁਚਿੰਗ ਦੇਣੀ, ਸਫਾਈ ਦੇਣੀ ਆ, ਜਿੱਥੋਂ ਜਿੱਥੋਂ ਖੂੰਜੇ ਖਾਂਜੇ ਕੱਢਣ ਵਾਲੇ ਆ, ਓਕੇ ਰਿਪੋਰਟ ਕਰਕੇ ਇਹਨੂੰ ਡਨ ਕਰਕੇ ਰੱਖਦੇ ਆ ਮੇਰਾ ਵੀਰ। ਉਸ ਤੋਂ ਬਾਅਦ ਸ਼ਾਮ ਨੂੰ ਮੈਂ ਜਾਣਾ ਆ ਸ਼ਹਿਰ, ਇੱਧਰ ਬਰਨਾਲੇ ਵਾਲੀ ਸਾਈਡ, ਉੱਥੇ ਕੰਮ ਆ ਮੈਨੂੰ ਕੋਈ, ਉਹ ਕਰਕੇ ਆਉਣਾ ਮੇਰਾ ਵੀਰ। ਤੇ ਬਾਕੀ ਸ਼ਾਮ ਤੱਕ ਆਪਣੀ ਗੱਡੀ ਵੀ ਆ ਜਾਣੀ ਆ, ਨਵਾਂ ਮਾਲ, ਨਵੇਂ ਵੂਫਰ, ਨਵਾਂ ਸਟਾਕ।
ਆਹ ਕੀ ਕਰਨਾ ਨੂੰ?
ਇਹ ਕੋਚ ਸਾਹਿਬ ਨੇ ਦਿੱਤਾ, ਇਹ ਦੋਨੇ ਪਾਸੇ ਆ ਮੂੰਹ ਇਹਦਾ।
ਕਿੰਨਾ ਸੋਹਣਾ ਨਿੱਕਾ ਨਿੱਕਾ ਜਿਹਾ ਆ।
ਆਹ ਸੈਟਿੰਗ ਸ਼ੂਟਿੰਗ ਕਰਨ ਨੂੰ ਆਇਆ।
ਅੱਛਾ, ਆਪਣੇ ਵਾਲਾ ਗਿਆ ਫਿਰ?
ਪਤਾ ਨਹੀਂ, ਉਹ ਗੱਡੀ ਗੁੱਡੀ 'ਚ ਕਿਤੇ ਰਹਿ ਰੂ ਗਿਆ ਕਿਸੇ ਦੇ। ਜੇ ਕਿਸੇ ਦੀ ਗੱਡੀ ਵਿੱਚ ਸਾਡੇ, ਕਿਸੇ ਦੇ ਟਰੈਕਟਰ ਤੇ ਸਾਡਾ ਨਿੱਕਾ ਜਿਹਾ ਪੇਚਕਸ ਰਹਿ ਗਿਆ ਹੋਵੇ ਤਾਂ ਦੱਸਿਆ ਜਾਵੇ। ਸੈਟਿੰਗ ਕਰਨ ਵਾਲਾ ਪਦਾਰਥ ਸਾਡਾ। ਜੈਲਾ ਜੈਲਾ ਪੈਣ ਦੀ ਆ, ਗਰਮੀ ਬਾਹਲੀ ਮੰਨਦਾ, ਇਹ ਵੀ ਕਹਿੰਦਾ 24 ਘੰਟੇ ਏਸੀ 'ਚ ਹੀ ਰੱਖੋ। ਰਮਨਾ ਫੇਰ ਨਹੀਂ ਹੁਣ ਵੜਿਆ, 2 ਦਿਨ ਹੋ ਗਏ ਆ, ਅੱਜ ਦੂਜਾ ਦਿਨ ਆ, ਇਹਦਾ ਵੀ ਸੌਖਾ ਲੇਖਾ ਹੀ ਆ। ਆਹ ਲਾ ਗਿਆ ਉਹ ਸਾਰਾ ਖੁੱਲ੍ਹਾ ਵੀ, ਕੁੱਤਾ ਤਾਂ ਫੇਰ ਉਦੋਂ ਵੀ ਅੰਦਰ ਆਈ ਜਾਂਦਾ, ਇਹਨੂੰ ਮੈਂ ਕਿਹਾ ਇਹ ਬੰਦ ਕਰ ਜਾ। ਬਾਕੀ ਸਿਸਟਮ ਆਪਾਂ ਲੱਗੇ ਆ ਹੁਣ ਖੋਲ੍ਹਣ ਮੇਰਾ ਭਰਾ, ਸ਼ਾਇਦ ਹੀ ਆਪਾਂ ਜਾਈਏ 18 ਤਰੀਕ ਨੂੰ ਮੇਲਾ ਜਿਹੜਾ, ਸ਼ਾਇਦ 18, 19 ਨੂੰ ਆ, ਮੈਨੂੰ ਚੇਤਾ ਨਹੀਂ, ਗੋਇੰਦਵਾਲ ਸਾਹਿਬ। ਜੇ ਗਏ ਜਾਣਾ ਹੋਇਆ ਫਿਰ ਦੇਖਦੇ ਆ, ਨਹੀਂ ਤਾਂ ਆਪਾਂ ਟੋਟਲੀ ਸਿਸਟਮ ਆਪਣਾ ਲਾਹੁਣ ਲੱਗੇ ਆ, ਪੇਟੀ ਵੀ ਲਾਹੁਣ ਲੱਗੇ ਆ। ਇਕੱਲੀ ਮਗਰਲੀ ਪੇਟੀ ਰੱਖਣੀ ਆ, ਮੂਹਰਲੀ ਪੇਟੀ ਵੀ ਚੇਂਜ ਕਰਨੀ ਆ, ਕਿਉਂਕਿ ਪਤਾ ਹੀ ਆ ਤੁਹਾਨੂੰ ਮੇਰੀ ਪੇਟੀ, ਜਿਹਨੇ ਪੁਰਾਣੇ ਵਲੋਗ ਦੇਖੇ ਉਹਨਾਂ ਨੂੰ ਪਤਾ ਇਹ ਪੇਟੀ ਆਪਣੀ ਜਮਾਂ ਕੰਮ ਦੀ ਨਹੀਂ ਗੀ, ਬੂਰੇ ਵਾਲੀ ਪੇਟੀ ਲੱਗੀ ਆ ਇਹ। ਫੇਰ ਵੀ ਬਾਬੇ ਦੀ ਮਿਹਰ ਨਾਲ ਵੱਜੀ ਜਾਂਦੇ, ਧੰਨ ਧੰਨ ਫੇਰ ਵੀ ਹੋਈ ਜਾਂਦੀ। ਤੇ ਇਸ ਕਰਕੇ ਪੇਟੀ ਇਹ ਬਦਲਣੀ ਆ। ਬੈਟਰੀ ਰਾਤੀ ਲਾਏ, ਕੱਲ੍ਹ ਲਾਏ ਸੀ ਚਾਰਜ ਤੇ। ਇਹ ਨਵਾਂ ਤਰੀਕਾ, ਸੌਖਾ ਤਰੀਕਾ, ਮਤਲਬ ਇੱਦਾਂ ਆ ਵੀ ਬੈਟਰਾ ਤੁਹਾਡਾ ਖਰਾਬ ਨਹੀਂ ਹੋਊਗਾ, ਲਾਈਫ ਨਹੀਂ ਮਰਦੀ। ਜੇ ਤੁਹਾਨੂੰ ਪਤਾ ਦੀ ਚੀਜ਼ ਘੱਟ ਚਲਾਉਂਦੇ ਆ ਨਾ, ਤਾਂ ਤੁਸੀਂ ਮੇਰਾ ਭਰਾ ਮਤਲਬ ਬੈਟਰਾ ਚਾਰਜ ਜ਼ਰੂਰ ਲਾ ਦਿਆ ਕਰੋ। ਓਕੇ ਰਿਪੋਰਟ ਆ। ਬਾਕੀ ਆ ਐਂਟਰਟੇਨਮੈਂਟ ਨੂੰ ਲਾਏ ਦੋ, ਮਾੜਾ ਮੋਟਾ ਗਾਣਾ ਗੂਣਾ ਸੁਣਨ ਨੂੰ। ਇਹ ਬੋਸ ਦੇ ਪਏ ਸੀਗੇ, S&B ਦੇ ਪਲੇਅਰ ਤੇ ਚਲਾਏ ਆ ਡਾਇਰੈਕਟ, ਵਧੀਆ ਸੋਹਣੀ ਆਵਾਜ਼ ਦਿੰਦੇ ਆ ਜਮਾਂ। ਤੇ ਬਾਕੀ ਮੇਰਾ ਵੀਰ ਆ ਕਰਕੇ ਓਕੇ ਰਿਪੋਰਟ ਫੇਰ ਮਿਲਦਾ ਤੁਹਾਨੂੰ।
ਲਓ ਵੀ ਮਿੱਤਰੋ, ਚੱਲ ਪਏ ਆਪਾਂ ਤੇ ਹੁਣ ਆਪਾਂ ਜਾਣਾ ਇੱਧਰ ਸ਼ਾਹਕੋਟ ਵੱਲ ਦੀ ਮੋਗੇ। ਮੋਗਿਓਂ ਕੰਮ ਕਰਕੇ ਫੇਰ ਗਾਂਹ ਜਾਣਾ ਆਪਾਂ ਬਰਨਾਲੇ, ਠੀਕ ਆ। ਤੇ ਬਾਕੀ ਸ਼ਾਮ ਤੱਕ ਸ਼ਾਇਦ ਆਪਣਾ ਸਮਾਨ ਵੂਫਰਾਂ ਵਾਫਰਾਂ ਵਾਲਾ ਵੀ ਆ ਜਾਵੇ, ਉਹ ਵੀ ਤੁਹਾਨੂੰ ਦਿਖਾਵਾਂਗੇ ਜਿਹੜੀ ਨਵੀਂ ਆਈਟਮ ਮੰਗਾਈ ਆ। ਤੇ ਵਾਪਸੀ ਆਣ ਕੇ ਫੇਰ ਵਲੌਗ ਉਦੋਂ ਸ਼ੁਰੂ ਕਰਾਂਗੇ। ਰਾਹ 'ਚ ਕੋਈ ਇਹੋ ਜਿਹੀ ਆਈਟਮ ਕੋਈ 3G ਦਿਖਾਉਣ ਵਾਲੀ ਹੋਈ ਤੇ ਫਾਇਦਾ ਆ ਦਿਖਾਉਣ ਦਾ, ਨਹੀਂ ਤੇ ਫਾਇਦਾ ਕੋਈ ਨਹੀਂ। ਤੇ ਬਾਕੀ ਅੱਗੇ ਅੱਗੇ ਵਲੌਗ ਕਰੋ ਇੰਜੋਏ ਮੇਰਾ ਵੀਰ, ਪਹੁੰਚਦੇ ਆ। ਰਾਤੀ ਮਿੱਤਰੋ ਵਲੌਗ ਮੇਰੇ ਤੋਂ ਬਣਾ ਨਹੀਂ ਹੋਇਆ। ਵਾਪਸੀ ਮੈਂ ਆਇਆ ਸੀਗਾ ਤਕਰੀਬਨ 9:30, 10 ਵਜੇ, 9:30 ਮੈਂ ਘਰੇ ਆਇਆ। ਤੇ ਬਾਕੀ ਵੂਫਰ ਵੀ ਆ ਗਏ ਹੈਗੇ, ਵੂਫਰ ਆਣ ਕੇ ਖੋਲੇ ਖੁੱਲੇ ਚੈੱਕ ਚੁੱਕ ਕੀਤੇ, ਬੰਬ ਆਈਟਮ ਆ। ਬਾਕੀ ਹੁਣ ਦੇਖਦੇ ਆ, ਆਪਾਂ ਬਦਲਦੇ ਆ, ਬਦਲ ਕੇ ਤੇ ਫੇਰ ਪਰਫਾਰਮੈਂਸ ਚੈੱਕ ਕਰਕੇ ਤੇ ਫਿਰ ਤੁਹਾਨੂੰ ਦੱਸਾਂਗੇ ਅਗਲੀ ਰਿਪੋਰਟ ਜਿਹੜੀ ਆ ਵੀ ਉਹ ਕਿਵੇਂ ਦੀ ਆ। ਤੇ ਬਾਕੀ ਹੁਣ ਮੈਂ ਚੱਲਿਆ ਸੀ ਸੁਲਤਾਨਪੁਰ ਨੂੰ, ਬੱਸ ਆਉਂਦੀ ਇੱਥੋਂ ਆਪਣੇ ਕਪੂਰਥਲੇ ਤੋਂ ਗਾਂਹ ਮਾਲ ਮਤਲਬ ਚੇਂਜ ਹੋਇਆ, ਹੋਰ ਬੱਸ 'ਚ ਆਇਆ ਤੇ ਮੋਨੋ ਮੰਗਵਾਈਆਂ ਸੀਗੀਆਂ ਤੇ ਆਈਆਂ ਤਾਂ ਬੜੀ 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 ਦੂਰੋਂ ਆ। ਤੇ ਉਹ ਉਹਨਾਂ ਨੇ ਗਾਂਹ ਤੋਂ ਗਾਂਹ ਬੱਸ ਬਦਲੀ ਕਰਕੇ ਹੁਣ ਕਪੂਰਥਲੇ ਤੋਂ ਸੁਲਤਾਨਪੁਰ ਵਾਲੀ ਬੱਸ 'ਚ ਉਹਨਾਂ ਨੇ ਰੱਖਿਆ ਸਮਾਨ। ਉਹ ਹੁਣ ਇੱਥੇ ਪਹੁੰਚਣੀ ਆ, 2:15 ਕਹਿੰਦਾ ਸੀ, 2:30 ਵਜੇ ਤੱਕ ਆਉਣਗੇ। ਤੇ ਇੱਕ ਗੱਡੀ ਦੀ ਕਰਾਉਣੀ ਸੀਗੀ ਅਲਾਈਨਮੈਂਟ, ਇਹਦੀ ਅਲਾਈਨਮੈਂਟ ਕਰਵਾ ਕੇ ਫਿਰ ਤੁਹਾਨੂੰ ਅੱਗੇ ਦਿਖਾਉਣੇ ਆ। ਚੱਕੋ ਫਿਰ ਮਿੱਤਰੋ, ਪਹੁੰਚ ਗਿਆ ਆਪਣਾ ਕੁਰੀਅਰ। ਐਤਕੀ ਆਪਣੇ ਆਏ ਆ 6 ਮੋਨੋ, ਠੀਕ ਆ ਮੇਰਾ ਵੀ। ਤੇ ਮੈਨੂੰ ਲੱਗਦਾ ਵੀ ਤਕਰੀਬਨ ਐਤਕੀ ਇਹ ਲਾਸਟ ਸਟਾਕ ਹੋਣਾ, ਇਸ ਤੋਂ ਬਾਅਦ ਖਤਮ ਹੀ ਆ ਤਕਰੀਬਨ SNV ਦਾ ਮਾਲ। ਤੇ ਇਸ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਜਾਂ ਤਾਂ ਮੋਕੋ ਜਾਂ ਫਿਰ ਇੱਕ ਉਹਦਾ ਮੋਨੋ ਆਇਆ ਬੋਸ ਟਰੈਕ ਦਾ, ਬੜੀ ਘੈਂਟ ਚੀਜ਼ ਆ ਉਹ ਵੀ, ਤੇ ਜਾਂ ਫਿਰ ਉਹ ਲਾਵਾਂਗੇ 1500 RMS ਦਾ। ਲਓ ਮਿੱਤਰੋ, ਆਪਾਂ ਪਹੁੰਚ ਗਏ ਅਲਾਈਨਮੈਂਟ ਵਾਲੇ ਬਾਈ ਕੋ। ਆਪਾਂ ਇੱਥੋਂ ਹੀ ਕਰਾਈ ਦੀ ਸੁਲਤਾਨਪੁਰੋਂ, ਵਧੀਆ ਬੰਦਾ, ਕੰਮ ਘੈਂਟ ਆ ਪੂਰਾ। ਇਹਦੇ ਕਰਨੇ ਆ ਵੀਲ ਬੈਲੈਂਸਿੰਗ ਕਰਨੀ ਆ ਤੇ ਅਲਾਈਨਮੈਂਟ ਆਊਟ ਸੀਗੀ, ਡਰਾਈਵਰ ਸਾਈਡ ਨੂੰ ਜਾਂਦੀ ਸੀ ਥੋੜੀ, ਤੇ ਉਹ ਫਿੱਟ ਫੁੱਟ ਕਰਨਾ ਜੁਗਾੜ। ਤੇ ਮੰਨ ਕੇ ਚੱਲੋ ਅੱਧਾ ਪੌਣਾ ਘੰਟਾ ਗਿਆ ਬਾਈ ਨੇ, ਘੰਟਾ ਕੁ ਲਾਊਗਾ। ਅਲਾਈਨਮੈਂਟ ਤਾਂ ਕਰਤੀ, ਅਗਲੀ ਫਿਟਿੰਗ ਰਹਿ ਗਈ। ਲਓ ਵੀ ਵੀਰ ਮੇਰਿਓ, ਅਲਾਈਨਮੈਂਟ ਇਹਦੀ ਕਰਾ ਲਈ ਓਕੇ ਰਿਪੋਰਟ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ। ਇੱਥੇ ਏਜੰਸੀ ਸਵਰਾਜ ਦੀ, ਬੜੇ ਫੋਰਡ ਫੂਡ ਖੜੇ ਅੰਦਰ ਬਈ। ਸਵਰਾਜ ਵਾਲੇ ਦੀ ਏਜੰਸੀ, ਬਹੁਤ ਟਰੈਕਟਰ ਖੜੇ ਅੰਦਰ ਪੁਰਾਣੇ। ਮੇਰਾ ਇਰਾਦਾ ਇੱਕ ਗਾਂਹ ਆਪਾਂ ਹੋਰ ਲਵਾਂਗੇ ਟਰੈਕਟਰ, ਕਿਉਂਕਿ ਇਹ ਟਰੈਕਟਰ ਜਿਹੜਾ ਨਾ, ਇਹ ਤਾਂ ਹੈਗੀ ਆਪਣੀ ਜਾਨ, ਇਹ ਤਾਂ ਆਪਾਂ ਖੱਤੇ ਵਿੱਚ ਵਾੜਦੇ ਹੀ ਨਹੀਂ। ਪਹਿਲਾਂ ਦੋ ਕੁ ਵਾਰੀ ਆਹ ਸਿਸਟਮ ਲਾਉਣ ਤੋਂ ਪਹਿਲਾਂ ਤਾਂ ਵਾੜ ਹੀ ਲਿਆ ਸੀ, ਹੁਣ ਤਾਂ ਉੱਕਾ ਹੀ ਨਹੀਂ। ਹੁਣ ਵਾਹੁਣਾ ਵੀ ਸੀਗਾ ਨਾ, ਮੈਂ ਕਿਹਾ ਟਰੈਕਟਰ ਕੋਈ ਹੋਰ ਦਾ ਮੰਗ ਲਿਆਵਾਂਗੇ, ਇਹਦੇ ਪਿੱਛੇ ਪੇਟੀ ਪੂਟੀ ਕੁਛ ਨਹੀਂ ਛੇੜਨਾ, ਇਹ ਤਾਂ ਪੱਕਾ ਐਨ ਸਫਾਈ ਸਫੂਈ ਕਰਕੇ ਇੱਕ ਸਾਈਡ ਤੇ ਬਸ ਲਾ ਦਿਓ, ਇਹਦਾ ਤੂੰ ਹਿਸਾਬ ਆ। ਤੇ ਮੇਰਾ ਇਰਾਦਾ ਇਹ ਵੀ ਟਰੈਕਟਰ ਦੇਖਦੇ ਆ ਕੋਈ ਹੋਰ ਜਿੱਦਾਂ 50-60 ਹਜ਼ਾਰ ਦਾ, ਉਹਨੂੰ ਆਪ ਤਿਆਰ ਕਰਾਂਗੇ, ਮਤਲਬ ਚੱਲਣ ਯੋਗ ਹੋਵੇ ਬਸ। ਜੇ ਹੋਇਆ ਕੋਈ ਫੋਰਡ ਦੱਸਿਓ, ਕਬਾੜ ਦੇ ਭਾਅ ਲੈਣਾ ਜਮਾਂ। ਜਿੱਦਾਂ ਅੱਗੇ ਇੱਕ ਆਪਾਂ ਤਿਆਰ ਕੀਤਾ, ਉਹ 50,000 ਦਾ ਲਿਆ ਸੀ ਉਹਨਾਂ ਨੇ ਟਰੈਕਟਰ, ਚੱਲਦਾ ਸੀ ਪੂਰਾ ਓਕੇ ਰਿਪੋਰਟ ਐਨ, ਮਤਲਬ ਇੱਕ ਲਿਫਟ ਨਹੀਂ ਸੀ ਕੰਮ ਕਰਦੀ, ਉਹ ਵੀ ਉਹਨਾਂ ਨੇ ਜਿੱਥੋਂ ਲਿਆ ਸੀ ਉਹਨਾਂ ਨੇ ਕਦੇ ਸਰਵਿਸ ਸੁਰਵਿਸ ਨਹੀਂ ਕੀਤੀ ਤੇ ਗੰਦ ਹੀ ਗੰਦ ਭਰਿਆ ਪਿਆ ਸੀ। ਮੈਂ ਵਲੋਗ ਉਦੋਂ ਬਣਾਇਆ ਨਹੀਂ। ਹਿਸਾਬ ਲਾ ਲਓ ਵੀ ਤਕਰੀਬਨ ਜੇ ਇੰਜਣ, ਗੇਅਰ ਤੇ ਲਿਫਟ ਵਾਲਾ ਜੁਗਾੜ ਖੋਲ੍ਹਿਆ ਨਾ, ਤਕਰੀਬਨ ਤਕਰੀਬਨ ਉਹਦੇ ਵਿੱਚੋਂ ਘੱਟੋ ਘੱਟ ਨਹੀਂ ਵੀ 8-9 ਕਿਲੋ ਤਾਂ ਗਾਰ ਨਿਕਲੀ ਹੋਊਗੀ। ਇੰਨੀ ਮਤਲਬ ਜ਼ਿਆਦਾ ਉਹਦੀ ਟਰੈਕਟਰ ਦੀ ਸਫਾਈ ਕੀਤੀ ਨਾ, ਲਵਾ ਤੇ ਕੰਨਾਂ ਨੂੰ ਹੱਥ ਉਹਨੇ, ਭਰਾਵਾ ਬਹੁਤ ਔਖਾ ਕੰਮ ਸੀ। ਤੇ ਮੂੰਹ ਸਿਰ ਵੀ ਕਾਲਾ ਹੋ ਗਿਆ ਸਾਰਾ, ਤੇਲ ਭਾਵੇਂ ਐਨ ਥਿੱਕ ਹੋਇਆ ਹੋਇਆ ਜਿੱਦਾਂ ਕਿਤੇ ਬਿੱਲ ਬਦਲਿਆ ਹੀ ਨਹੀਂ ਹੁੰਦਾ ਹਨਾ। ਬਾਈ ਕਈ ਕਹਿੰਦੇ ਮਗਰਲੇ ਹਿੱਸੇ ਦਾ ਤੇਲ ਨਹੀਂ ਬਦਲਣ ਦੀ ਲੋੜ ਪੈਂਦੀ, ਬਾਈ ਜ਼ਰੂਰ ਬਦਲਿਆ ਕਰੋ ਅਕਸਰ, ਉਹ ਵੀ ਤੇਲ ਆ। ਜੇ ਤੁਸੀਂ ਇਹ ਹਿਸਾਬ ਲਾਓ ਵੀ ਆਪਾਂ ਇੰਜਣ ਵਾਲਾ ਬਦਲਦੇ ਆ ਤਾਂ ਆਪਾਂ ਨੂੰ ਉਹ ਵੀ ਬਦਲਣਾ ਚਾਹੀਦਾ, ਠੀਕ ਨੀ? ਵੀ ਇਦਾਂ ਨਹੀਂ ਹੁੰਦਾ ਵੀ ਤੇਲ ਨਹੀਂ ਬਦਲਣਾ, ਤੇਲ ਜ਼ਰੂਰ ਮੇਰਾ ਭਰਾ ਬਦਲਿਆ ਕਰੋ। ਬਾਕੀ ਪਹੁੰਚਦੇ ਆ ਘਰੇ, ਪੇਟੀ ਹੋ ਗਈ ਆ ਲੇਟ, ਕਰਦੇ ਆ ਹੁਣ ਜਾ ਕੇ ਉਹ ਤਿਆਰ। ਤੇ ਇਹਨੂੰ ਬਾਈ ਹੁਣਾਂ ਨੇ ਆ ਜਾਣਾ ਟਾਈਮ ਨਾਲ। ਅੱਗੇ ਪਿਛਲੀ ਵਾਰੀ ਬਾਈ ਹੁਣੀ ਸੈੱਟ ਲਵਾ ਕੇ ਆਏ, ਮੈਨੂੰ ਲੱਗਦਾ ਪਿਛਲੇ ਹੋਲੇ ਮਹੱਲੇ ਦੀ ਗੱਲ, ਸਾਲ ਹੋ ਚੱਲਿਆ। ਤੇ ਮੈਂ ਬਾਈ ਹੁਣਾਂ ਨੂੰ ਕਹਿ ਦਿੱਤਾ, ਮੈਂ ਕਿਹਾ ਬਾਈ ਵੀ 8-9 ਵਜੇ ਆ ਜਾਇਓ। ਮੈਂ ਕਿਹਾ ਕਿਹੜਾ ਟਾਈਮ ਨਾਲ ਆਉਣਾ ਆ, ਵੀ ਹਰੇਕ ਬੰਦਾ ਟਾਈਮ ਨਾਲ ਤਾਂ ਆਉਂਦਾ ਹੀ ਨਹੀਂ ਕੋਈ ਵੀ, ਜਿੰਨੇ ਕੁ ਹੁਣ ਤੇ ਆਪਣੇ ਕੋਲ ਸਿਸਟਮ ਲੈਣ ਆਏ, ਜੇ ਅਗਲਾ ਘੰਟਾ ਕਹਿੰਦਾ ਤਾਂ ਅਗਲਾ 3 ਘੰਟੇ ਪਹੁੰਚਦਾ ਜਾ ਕੇ, ਹਨਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਈ 8 ਕੁ ਵਜੇ ਆ ਜਿਓ। ਤੇ ਉਹ ਬਾਈ ਹੁਣੀ 8 ਵਜੇ ਘਰਾਂ ਦੇ ਬਾਹਰ ਖੜੇ। ਮੈਂ ਹਲੇ ਅੱਧਾ ਕੁ ਨੀਂਦ ਵਿੱਚ ਹੈ ਨਾ, ਮੈਨੂੰ ਸਮਝ ਨਾ ਆਵੇ ਮੁੜ ਕੇ ਕੰਮ ਕਰਾਂ ਕਿਹੜਾ ਤੇ ਛੱਡਾਂ ਕਿਹੜਾ। ਤੇ ਉਹ ਐਤਕੀ ਮੈਨੂੰ ਕਹਿੰਦੇ ਐਤਕੀ ਕਿੰਨੇ ਵਜੇ ਆਈਏ, ਮੈਂ ਕਿਹਾ ਭਰਾਵਾ 10-11 ਵਜੇ ਆਇਓ। ਮੈਂ ਕਿਹਾ ਐਤਕੀ ਨਾ ਕਿਤੇ ਸਵਖਤੇ ਪਹੁੰਚ ਜਿਓ, ਕਹਿੰਦਾ ਟਾਈਮ ਦੇ ਪੂਰੇ ਪਾਬੰਦ ਆ, ਕਹਿੰਦਾ 10-11 ਵਜੇ ਪਹੁੰਚ ਜਾਵਾਂਗੇ ਇੱਥੇ। ਬਾਕੀ ਪਹੁੰਚਦੇ ਆ ਘਰੇ ਮੇਰਾ ਵੀਰ। ਸੁਲਤਾਨਪੁਰ ਦੇ ਤਾਂ ਆਹ ਹਾਲਾਤ ਰਹਿੰਦੇ। ਇੱਧਰ ਦੀ ਸਾਈਡ ਜੇ ਜਾਂਦਾ ਆਪਣੇ ਪਿੰਡਾਂ ਵੱਲ ਨੂੰ, ਜਲੰਧਰ ਵੱਲ ਨੂੰ, ਜਿੱਦਾਂ ਇੱਥੋਂ ਜਲੰਧਰ ਨੂੰ ਚੱਲ ਜਾਂਦਾ ਰੋਡ, ਇਹ ਤਾਂ ਫੇਰ ਵੀ ਠੀਕ ਆ। ਜਿਹੜਾ ਨਾ ਪਰਲੀ ਸਾਈਡ ਵਾਲੀ ਪੁਲੀ ਆ ਉੱਧਰ ਦੀ ਥੱਲੇ ਆਉਂਦੀ, ਉਹ ਪਿਛਲੀ ਵਾਰੀ ਆ ਹੁਣ ਜਦੋਂ ਮੀਂਹ ਪਿਆ, ਉਹ ਬੋਨਟ ਤੇ ਹੀ ਗੱਡੀਆਂ ਦੇ ਪਾਣੀ ਆਉਣ ਡਿਆ ਸੀ। ਤੇ ਉਹ ਇੱਕ ਹਨਾ ਦੂਜਾ ਟਾਟਾ ਵਾਲਿਆਂ ਦਾ ਪਿੱਕਾ ਜਿਹੜਾ, ਪਤਾ ਨਹੀਂ ਨਾਮ ਉਹਦਾ ਕੀ ਆ, ਤੇ ਉਹ ਨਾ ਵਿੱਚ ਦੀ ਨਿਕਲਾਇਆ ਉਹਨੇ, ਉਹ ਲੰਘ ਗਿਆ, ਉਦਾਂ ਲਾਈਟਾਂ ਲੂਟਾਂ 'ਚ ਪਾਣੀ ਪੈ ਗਿਆ। ਉਹਦੇ ਮਗਰ ਹੀ ਭੂੰਡੀ ਵਾਲੇ ਨੇ ਵਾੜਤਾ, ਛੋਟੇ ਹਾਥੀ ਵਾਲੇ ਨੇ, ਛੋਟਾ ਹਾਥੀ ਮਗਰੋਂ ਤਰੀ ਫਿਰੇ ਵਿੱਚ, ਧੂ ਧੂ ਕੇ ਲਿਆਂਦਾ ਉਹਨਾਂ ਨੇ ਬਾਹਰ ਮੁੜ ਕੇ। ਸੁਲਤਾਨਪੁਰ ਦਾ ਬੇੜਾ ਗਰਕ ਕਰਤਾ ਇਹਨਾਂ ਨੇ, ਸੀਵਰੇਜ ਪੱਟ ਪੁੱਟ ਕੇ ਨਾਸ ਮਾਰਤੀ ਸ਼ਹਿਰ ਸਾਰਾ ਦੀ, ਟੋਏ ਤੇ ਪਈ ਆ ਸਾਰੇ ਪਾਸੇ ਹਨ। ਓ ਮਾਈ ਗੋਡ, ਮੇਰੀ ਜਾਨੇ ਮਨ ਇੱਧਰ ਖੜੀ ਆ। ਉਹ ਮੇਰਾ ਪਿਆਰ।
ਕੀ ਹੋਇਆ, ਮੱਚ ਰਹੇ ਆ ਤੁਸੀਂ?
ਨਹੀਂ ਨਹੀਂ।
ਤੁਸੀਂ ਮੱਚ ਰਹੇ ਆ ਮੇਰੀ ਗੱਲ ਸੁਣ ਕੇ?
ਆਹੋ, ਲਾਈਟ ਕਿੰਨ ਤੋੜਤੀ?
ਲੈ, ਤੈਨੂੰ ਅੱਜ ਪਤਾ ਲੱਗਾ?
ਹੂੰ।
ਇਹ ਜਿੱਦਣ ਗਏ ਬਾਬਾ ਬਕਾਲਾ ਕਿ ਨਹੀਂ ਗਏ, ਉਹ ਉਦਣ ਦੀ ਇਹ ਬੋਣੀ ਕੀਤੀ ਹੋਈ ਆ ਸੁੱਖ ਨਾਲ।
ਹੂੰ। ਕਿਸੇ ਨੇ ਤੋੜੀ?
ਨਾ, ਜਿਹੜੇ ਨਾਲ ਬੈਠੇ ਉਹਨਾਂ ਚੋਂ ਤੋੜੀ ਹੋਣੀ ਕਿਸੇ ਨੇ ਟੁੰਡ ਮਾਰ ਕੇ।
ਬੇੜਾ ਹੀ ਗਰਕ ਨਾਲ ਦਿਆਂ ਦਾ।
ਨਹੀਂ, ਬੇੜਾ ਤਰਕ ਕਰਦੇ, ਬੇੜਾ ਗਰਕ ਨਾ ਕਰ। ਲੋ ਮਿੱਤਰੋ, ਪੇਟੀ ਕਰਦੇ ਤਿਆਰ, ਹੁਣ ਚਾਹ ਚੂ ਪੀਨੇ ਆ। ਮੂਹਰਲੇ ਟਾਇਰ ਮਗਰ ਕਰਾਤੇ, ਮਗਰਲੇ ਮੂਹਰੇ ਕਰਾਤੇ।
ਇਹੀ ਕਰਾ ਕੇ ਆਏ?
ਅਲਾਈਨਮੈਂਟ ਕਰਾ ਕੇ ਆਇਆ, ਹਾਂਜੀ।
ਅੱਛਾ।
ਦੇਖ ਕੁੱਤੇ ਨੇ ਕਿੱਦਾਂ ਅੱਤ ਕਰਾਈ ਪਈ ਪੂਰੀ, ਐ ਸਿਰਾ ਕਰਾਇਆ ਕਿ ਨਹੀਂ?
ਕੁੱਤੇ ਨੇ? ਕੁੱਤੇ।
ਮੂਤ ਮੂਤ ਕੇ ਗਿਆ।
ਅੱਛਾ।
ਕੁੱਤੇ ਨੇ ਨਹੀਂ ਹੋਰ ਅਲਾਈਨਮੈਂਟ ਕੀਤੀ ਇਹ। ਕੁੱਤਾ ਹੋਊ ਤੇਰਾ। ਲੋ ਮਿੱਤਰੋ, ਵਾਇਰਿੰਗ ਗਈ ਨਿਬੜ ਆਲਮੋਸਟ। ਆਪਣੇ ਦਿਲੋਂ ਵੀ ਐਂ ਟਾਈਆਂ ਟੂਈਆਂ ਲਾ ਕੇ ਓਕੇ ਰਿਪੋਰਟ ਕੰਮ ਹੁੰਦਾ। ਇਹ ਨਹੀਂ ਕਿ ਪੇਟੀ ਦੇ ਥੱਲੇ ਰਹਿਣਾ ਤਾਂ ਉਦਾਂ ਹੀ ਭੈਣ ਤਾਰਾਂ ਟੇਪਾਂ ਮਾਰ ਮਾਰ ਛੱਡ ਦਿਓ। ਆਪਾਂ ਟੇਪ ਬਹੁਤ ਘੱਟ ਲਾਈ ਦੀ, ਕਿਉਂਕਿ ਟੇਪ ਨਾ ਲਾਉਣੀ ਤਾਂ ਠੀਕ ਆ, ਜਦੋਂ ਕਦੇ ਲਾਉਣੀ ਪਵੇ ਨਾ, ਉਹ ਜਿਹੜਾ ਉਂਗਲਾਂ ਨੂੰ ਮੁੜ ਕੇ ਗੰਦ ਜੁੜਦਾ ਨਾ, ਉਹ ਤੋਂ ਬਹੁਤ ਖਿੱਚ ਚੜਦੀ। ਠੀਕ ਆ, ਬਾਕੀ ਆਲਮੋਸਟ ਕੰਮ ਆਪਣਾ ਡਨ ਆ ਇਹਦਾ। ਕੱਲੀ ਬੂਫਰਾਂ ਦੀ ਵਾਇਰਿੰਗ ਮੂਹਰਲੀ ਕੱਢਣ ਵਾਲੀ ਰਹਿ ਗਈ, ਸਪੀਕਰਾਂ ਵਾਲੀ ਵੀ ਕੱਢਦੇ ਆ, ਬੂਫਰਾਂ ਦੀ ਵੀ ਕੱਢਤੀ, ਇੱਧਰਲੇ ਬੂਫਰਾਂ ਦੀ ਰਹਿ ਗਈ, ਆਹ ਵਾਲਿਆਂ ਦੀ, ਥੱਲੇ ਵਾਲਿਆਂ ਦੀ। ਬਾਕੀ ਆਪਣਾ ਡਨ ਹੋ ਗਿਆ ਕੰਮ ਪੂਰਾ। ਅੱਜ ਤੇ ਆਪਾਂ ਲਾਇਆ ਮੋਕੋ ਦਾ 1500 ਮਾਡਲ, ਓਕੇ। S&B ਦਾ ਲੱਗਾ 4 ਚੈਨਲ, ਕਿਉਂਕਿ ਬਾਈ ਉਹਨਾਂ ਨੇ ਕੰਪੋਨੈਂਟ ਲਾਉਣੇ, ਉਹ ਵੀ ਅਲੱਗ ਅਲੱਗ ਆ, ਫਿਰ ਉਹਦੀ ਸੈਟਿੰਗ ਜਿਹੜੀ ਉਹ ਮੈਚਅਪ ਨਹੀਂ ਹੋਣੀ ਉੱਦਾਂ। ਤੇ ਬਾਕੀ ਆਪਣਾ ਓਕੇ ਰਿਪੋਰਟ ਆ ਸਾਰਾ। ਬਸ ਡਨ ਹੋ ਗਿਆ, ਪੇਟੀ ਸਿੱਧੀ ਕਰੀਏ ਤੇ ਟੈਸਟਿੰਗ ਕਰੀਏ। ਸੈਟਿੰਗ ਵਾਲਾ ਤਾਂ ਬਾਬੇ ਨੇ ਹੱਥ ਹੀ ਨਾ ਟਿਕਾਇਆ, ਭਾਵੇਂ ਇੱਦਾਂ ਹੀ ਕਰਕੇ ਟਿਕਾ ਕੇ ਤੇ ਚਲਾ ਦਈਏ।
ਐਨ।
ਬਹੁਤ ਖਰੀਏ ਲੱਗਦੇ ਆ ਪੀਣ ਨੂੰ, ਕੋਕ ਕੂਕ ਨਾਲੋਂ ਚੰਗੇ ਆ। Carbonate water flavoured with mint lime. ਲਿਮੋਜਨ ਆ, ਲਿਮੋਜਨ।
ਹਮੇ ਗਾਣਾ ਸੁਣਾਇਓ। ਸੁਣਾਇਓ ਹੀ।
ਅਸੀਂ ਲਾਹੌਰੋਂ ਰੇੜਾ ਰੇੜਿਆ, ਘਰ ਆ ਜਾ ਮੱਖਣ ਦਿਆ ਤੂੰ।
ਉੱਚੀ ਉੱਚੀ।
ਸਾਡਾ ਰੇੜਾ ਰੇੜਦਾ।
ਨਹੀਂ ਰੇੜਦਾ, ਮੈਂ ਤਾਂ ਆਪ ਹੌਲੀ ਦੇਣਾ ਲਾਉਣਾ ਨਾ।
ਸਾਡਾ ਵੀ ਰੇੜਾ ਰੇੜਦਾ। ਬਹੁਤ ਆਰਾਮਦਾਰੀ ਹੋ ਗਈ ਇਹਦੀ ਹਨਾ।
ਹੂੰ।
ਹੋਰ ਬਣਾਉਂਦੇ ਬਣਾਉਂਦੇ ਰਹਿ ਗਏ।
ਲਓ ਮਿੱਤਰੋ, ਕਰੋ ਚੈੱਕ ਫਿਟਿੰਗ ਤੁਸੀਂ। ਹਾਂ, ਤੂੰ ਦੇਖ ਪਹਿਲਾਂ, ਤੂੰ ਦੇਖ ਲੈ।
ਤੂੰ ਚੈੱਕ।
ਓਕੇ ਰਿਪੋਰਟ ਦੱਸੋ ਮਾੜਾ ਜਿਹਾ। ਫਿੱਟ ਫਾੜ ਐਨ ਕੰਮ, ਓਕੇ ਰਿਪੋਰਟ। ਉਹ ਉੱਥੇ ਸਪਰੇਅ ਵੱਜਣੀ ਹੁੰਦੀ ਕਿਉਂਕਿ ਉੱਥੇ ਲੈਦਰ ਆਉਂਦਾ ਨਹੀਂ ਨਾ ਖੁੰਝਿਆਂ 'ਚ। ਤੇ ਬਸ ਪੋਰਟ ਰਹਿ ਗਿਆ ਕੱਢਣ ਵਾਲੇ ਤੇ ਥੱਲੇ ਵਾਲੇ ਬੂਫਰ ਰਹਿ ਗਏ। ਬਸ ਪਿੰਨਾਂ ਮਾਰਨੀਆਂ, ਉਸ ਤੋਂ ਬਾਅਦ 'ਚ ਡਨ ਹੀ ਆਪਣਾ ਕੰਮ ਆਲਮੋਸਟ। ਇਹਦੀ ਆਪਾਂ ਹੁਣ ਟਰਾਈ ਜਿਹੀ ਲੈ ਲੈਣੀ, ਇੱਕ ਵਾਰੀ ਚਲਾ ਕੇ ਦੇਖ ਲੈਣਾ ਬੂਫਰ, ਬਾਅਦ ਚ ਲਾ ਲਵਾਂਗੇ ਆਪਾਂ। ਓਕੇ ਰਿਪੋਰਟ ਕਰਕੇ ਰੱਖ ਦੇਣਾ ਫੇਰ ਨੂੰ ਜਦੋਂ ਬਾਈ ਹੁਣੀ ਆਏ, ਕੱਲੀ ਫਿਟਿੰਗ ਹੀ ਕਰੀਏ ਪੇਟੀ ਦੀ, ਬਾਕੀ ਆਪਣਾ ਕੰਮ ਸਾਰਾ ਨਿਬੜਿਆ ਹੋਵੇ ਬਸ। ਲੋ ਵੀ ਮਿੱਤਰੋ, ਟਰੈਕਟਰ ਆਇਆ ਇੱਕ ਹੋਰ, ਲੱਗੇ ਲਾਈਟਾਂ ਲਾਉਣ ਆਹ ਵਾਲੀਆਂ 6 ਲੈਂਜ ਵਾਲੀਆਂ। ਲਾਈਟ ਵੀ ਨਾਲੇ ਚੈੱਕ ਕਰਿਓ, ਬਾਹਲੀ ਘੈਂਟ ਚੀਜ਼ ਆ ਤੇ ਨਾਲੇ ਬਜਟ 'ਚ ਆ। ਟਰੈਕਟਰ ਕੱਢ ਲਿਆ ਬਾਹਰ। ਹੋਲੈਂਡ ਆਇਆ 4 ਵੀਲ, ਆਪਣੇ ਪਿੰਡੋਂ ਹੀ ਆ। ਜਦੋਂ ਆਪਾਂ ਅੱਗੇ ਕੀਤੀ ਸੀ ਇਹਦੀ ਡੈਕੋਰੇਸ਼ਨ ਤੇ ਡਾਊਨ ਸੀਲਿੰਗ, ਮੈਂ ਫਲੈਸ਼ ਹੀ ਉਹਨਾਂ ਰੁਕ ਜਾ। ਡਾਊਨ ਸੀਲਿੰਗ ਸੀਗੀ ਤੇ ਸਿਸਟਮ ਦੀ ਡੈਕੋਰੇਸ਼ਨ ਸੀ, ਇਹ 'ਚ ਲੱਗਾ ਸੀ P2। Okay report ਆ। ਬਾਕੀ ਇਹਨੂੰ ਕਰਦੇ ਹੁਣ ਅੰਦਰ। ਪੰਪਣ ਵਾਲਾ ਝੋਟਾ ਇੱਕ ਸਾਈਡ ਤੇ ਕਰੀਏ, ਕਿਉਂਕਿ ਸਵੇਰ ਨੂੰ ਵੀ ਟਰੈਕਟਰ ਆਉਣਾ ਆ। ਨਹੀਂ, ਉਹਨੂੰ ਪਾਸੇ ਕਰ ਦਿੰਦੇ ਮਾੜਾ ਜਿਹਾ। ਹਾਂਜੀ, ਦੇਖ ਲਓ ਇੰਨਾ ਫਰਕ ਆ ਵੀ ਪ੍ਰਿੰਟ ਜਿਹੜਾ ਆਪਾਂ ਕਢਾ ਕੇ ਲਾਈਦਾ ਐਨ ਦੇਖ ਲਓ ਉਦਾਂ ਦਾ ਉਦਾਂ ਹੀ ਆ, ਮੈਨੂੰ ਲੱਗਦਾ 6 ਮਹੀਨੇ ਹੋ ਗਏ 7, ਤੇ ਟਰੈਕਟਰ ਪੂਰਾ ਉਦਾਂ ਹੀ ਵਾਈ ਵੂਈ ਤੇ ਚੱਲਦਾ, ਮਤਲਬ ਵਧੀਆ ਹੈ ਨਾ, ਕੰਮ ਕਰਨ ਨੂੰ ਪੂਰਾ ਚੱਲਦਾ, ਇਹ ਨਹੀਂ ਕਿ ਖੜਾ ਰਹਿੰਦਾ ਟਰੈਕਟਰ। ਇਹ ਭਰਾ ਹੁਣਾਂ ਦਾ ਆਪਣੇ ਇੱਦਾਂ ਰੇਤਾ ਰੂਤਾ ਦਾ ਕੰਮ ਆ ਤੇ ਵੀ ਟਰੈਕਟਰ ਐਨ ਵੀ ਪੱਕਾ ਚੱਲਣਾ ਹੀ ਚੱਲਣਾ, ਇੱਦਾਂ ਨਹੀਂ ਹੁੰਦਾ ਵੀ ਟਰੈਕਟਰ ਨਾ ਚੱਲੇ, ਹਨਾ। ਦੇਖ ਲਓ ਪ੍ਰਿੰਟ ਪ੍ਰੁੰਟ ਐਨ ਸਾਫ਼ ਆ ਉੱਦਾਂ ਥੱਲੇ ਵੀ। ਲਓ ਮਿੱਤਰੋ, ਲਾਈਟਾਂ ਲਾਉਣੀਆਂ ਸੀ ਤੇ ਇਹ ਵਾਲੀਆਂ, ਇਹਨਾਂ ਦੀ ਲਾਈਟ ਵੀ ਦਿਖਾਉਣਾ, ਉਹ ਮੋਡ ਬਾਹਲਾ ਖਰਾ ਆ, ਲਾਈਟ ਬਹੁਤ ਜ਼ਿਆਦਾ ਸੋਹਣੀ ਆ ਮਤਲਬ, ਤੇ ਹੈਵੀ ਕੁਆਲਿਟੀ ਵੀ ਘੈਂਟ ਆ ਮਤਲਬ ਪੂਰੀ। ਤੇ ਬਾਕੀ ਆਹ ਚੀਜ਼ ਬੰਦ ਕੀਤੀ ਆ ਮੂਹਰਿਓਂ, ਇਹ ਜਿੱਦਾਂ ਹੋਲੈਂਡ ਦੇ ਤੁਹਾਨੂੰ ਪਤਾ ਇਹ ਚੀਜ਼ ਖੁੱਲੀ ਰਹਿ ਜਾਂਦੀ ਭਾਵੇਂ ਡਾਊਨ ਸੀਲਿੰਗ ਉੱਦਾਂ ਕਰੀਏ ਵੀ, ਹਨਾ ਜੇ, ਤੇ ਜਾਂ ਫਿਰ ਜ਼ਿਆਦਾਤਰ ਜਨਤਾ ਬਾਹਰ ਲਾਈਟ ਲਾ ਲੈਂਦੀ ਆ। ਤੇ ਆਪਾਂ ਵੀ ਪਹਿਲਾਂ ਨਾਰਮਲੀ ਕੀਤੀ ਸੀ, ਮੂਹਰੋਂ ਨਹੀਂ ਬੰਦ ਕੀਤਾ ਕਿਉਂਕਿ ਬਾਈ ਦੀ ਪਹਿਲਾਂ ਬਾਹਰ ਲਾਈਟ ਲੱਗੀ ਹੋਈ ਸੀ ਉੱਪਰ। ਤੇ ਹੁਣ ਆਪਾਂ ਬਾਈ ਕਹਿੰਦਾ ਵੀ ਬੰਦ ਕਰ ਦੇ, ਨਾਲੇ ਲਾਈਟਾਂ ਹੋਰ ਲਾ ਦੇ, ਬਾਹਰ ਲਾਈਟ ਆਪਾਂ ਲਾ ਦੇਣੀ ਉੱਥੋਂ। ਬੈਕ ਸਾਈਡ ਤੇ ਆਪਾਂ ਲਾਉਣ ਲੱਗੇ ਹਾਂ ਜਿਹੜੇ ਘੁੱਗੂ ਜਿਹਾ। ਆਹ ਇਹਨਾਂ ਦੀ ਲਾਈਟ ਮੈਨੂੰ ਬਹੁਤ ਸੋਹਣੀ ਲੱਗੀ। ਲਾਈਟ ਮੈਂ ਤੁਹਾਨੂੰ ਦਿਖਾਉਣਾ, 6 ਲੈਂਜ ਆ ਇੱਕ 'ਚ, ਲਾਈਟ ਤਾਂ ਓਬਵੀਅਸਲੀ ਹੋਣੀ ਹੋਣੀ ਆ, ਹਨਾ।
ਲੋ ਮਿੱਤਰੋ, ਕੰਮ ਆਪਣਾ ਨਿਬੜ ਗਿਆ ਤੇ ਇਹਦੇ 'ਚ ਦੋ ਮੋਡ ਤਾਂ ਆਹੀ ਆ ਮਗਰਲੀਆਂ ਲਾਈਟਾਂ ਦੇ। ਇੱਕ ਤਾਂ ਇਦਾਂ ਜਿਹਾ ਫਲੈਸ਼ ਕਰ ਦਿੰਦੀ ਜਿਹੜੀ, ਇੱਕ ਇਹਦੇ ਵਿੱਚ ਟਿਕ ਜਾਂਦੀ ਆ। ਠੀਕ ਆ, ਹੁਣ ਲਾਈਟ ਚੈੱਕ ਕਰਾਈਏ। ਦੋਨੇ ਇੰਨੇ ਤਾਂ ਮੋਡ ਹੀ ਆ ਇਹਦੇ 'ਚ। ਬਹੁਤ ਖਰੀ ਆ ਲਾਈਟ ਯਾਰ, ਨਾਲੇ ਲਾਈਟ ਵੀ ਵਾਧੂ ਆ। ਦੇ ਲਾਈਟ ਕਿੰਨੀ। ਠੀਕ ਆ ਨੀ, ਬਾਕੀ ਬਸ ਪੈਪ ਰਹਿ ਗਿਆ ਪਾਉਣ ਵਾਲਾ। ਪਰ ਇਦਾਂ ਹੁੰਦਾ, ਜਿਹੜੀ ਚੀਜ਼ ਦੀ ਆਪਾਂ ਵਾਇਰਿੰਗ ਪਹਿਲਾਂ ਪਾ ਲੈਣੀ ਨਾ, ਉਹਦਾ ਬਾਅਦ ਚ ਫਿਰ ਆਪਾਂ ਨੂੰ ਖਲਾਰਾ ਨਹੀਂ ਰਹਿੰਦਾ ਕੋਈ। ਹੁਣ ਆਹ ਦੇਖ ਲਓ, ਤੀਜਾ ਚੌਥਾ ਤਾਂ ਪੈਪ ਹੀ ਪੈ ਗਿਆ ਇਹਨੂੰ, ਕਿਉਂਕਿ ਕੱਲੀ ਕੱਲੀ ਚੀਜ਼ ਲੱਗਣੀ ਆ, ਕੱਲਾ ਕੱਲਾ ਪੈਪ ਪੈਣਾ ਫੇਰ। ਠੀਕ ਨੀ, ਪੁਰਾਣਾ ਮੁੜ ਕੇ ਟਾਈਆਂ ਟੂਈਆਂ ਮਾਰੀਆਂ ਹੁੰਦੀਆਂ ਜਾਂ ਫਿਰ ਉਹ ਸਾਰਾ ਫੇਰ ਪੱਟ ਪਟਕਿਆ ਕਰਨਾ ਪੈਂਦਾ ਉਦੋਂ। ਠੀਕ ਆ, ਇੱਥੇ ਲੱਗਾ ਰੌਕਫੋਰਡ P2। ਸਮਾਂ ਹੋ ਗਿਆ, ਮੈਨੂੰ ਲੱਗਦਾ 1 ਵੱਜ ਗਿਆ, 1:30। ਆਪਣਾ ਹੁਣ ਇਹਦਾ ਕੰਮ ਨਿਬੜਿਆ ਤੇ ਹੁਣ ਇਹਦਾ ਸ਼ੁਰੂ ਕਰਨਾ ਆ। ਇਹ ਕਰਕੇ ਤੇ ਫੇਰ ਹਲੇ ਇਹਦਾ ਡਿਜ਼ਾਈਨ ਵੱਢਣਾ ਆ। ਕਰੋ ਚੈੱਕ। ਤੇਲ ਦੇਖ ਲਓ, ਹੁਣੇ ਪੈਣ ਲੱਗ ਪਈ ਆ। ਚਲੋ ਇਹਦੀ ਕਰਦੇ ਆ ਡਨ, ਇਕੱਲਾ ਪਲੇਅਰ ਪਲੂਅਰ ਰਹਿੰਦਾ ਇਹਦਾ ਲਾਉਣ ਵਾਲਾ, ਬਾਕੀ ਤਾਂ ਹੁਣ ਸਵੇਰ ਨੂੰ ਲੱਗੂਗਾ। ਆਪਣੇ ਵਾਲਾ ਸਾਹਣ ਜੱਟ ਖੜਾ ਇੱਧਰ, ਫੇਰ ਬੁੱਕਦਾ ਹੀ ਆਉਂਦਾ। ਲੋ ਮਿੱਤਰੋ, ਸਵੇਰ ਹੋ ਗਈ ਆ ਤੇ ਕੰਮ ਇਹਦਾ ਆਪਾਂ ਕਰਤਾ ਡਨ ਸਾਰਾ। ਇੱਧਰ ਸੰਗੂ ਜੀ ਵੀ ਆਏ ਆ। ਹੁਣ ਦੂਜਾ ਟਰੈਕਟਰ ਆਉਂਦਾ ਸਵਰਾਜ, ਉੱਤੇ ਪੇਟੀ ਚਾੜ੍ਹਨੀ ਆ, ਬਾਕੀ ਇਹਦਾ ਕੰਮ ਨਿਬੇੜ ਲਿਆ ਆ।
ਤੇ ਅੱਜ ਲਾਈ ਪੇਟੀ ਕਿ ਰਾਤ?
ਨਹੀਂ, ਇਹਦਾ ਹੋਰ ਕੰਮ ਸੀ, ਪੇਟੀ ਤਾਂ ਆਪਾਂ ਅੱਗੇ ਲਾਈ ਹੋਈ। ਇਹ ਮੂਹਰਿਓਂ ਉਹ ਬੰਦ ਕਰਨਾ ਸੀ ਥਾਂ, ਲਾਈਟਾਂ ਲਾਉਣੀਆਂ ਮੂਹਰਲੀਆਂ ਮਗਰਲੀਆਂ। ਚਲੋ ਮਿਲਦੇ ਮੇਰਾ ਵੀਰ ਨਵੇਂ ਵਲੌਗ 'ਚ। ਤੇ ਉਹ ਸੈੱਟ ਦੀ ਫਿਟਿੰਗ ਕਰਨੀ ਆ, ਟਰੈਕਟਰ ਜਦੋਂ ਆਊਗਾ ਤੇ ਫਿਰ ਤੁਹਾਨੂੰ ਦਿਖਾ ਦੇਵਾਂਗੇ। ਤੇ ਅੱਗੇ ਅੱਗੇ ਵਲੌਗ ਮੇਰੇ ਭਰਾ ਕਰਿਆ ਕਰੋ ਇੰਜੋਏ, ਵਧੀਆ ਲੱਗਦਾ ਹੁੰਦਾ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਦੱਸ ਦਿਆ ਕਰੋ ਕੋਈ ਕਮੀ ਪੇਸ਼ੀ ਹੁੰਦੀ ਆ, ਚੇਂਜ ਕਰਾਂਗੇ। ਹੁਣ ਤੁਸੀਂ ਡੇਲੀ ਵਲੌਗਿੰਗ ਦਾ ਕਿਹਾ ਸੀ, ਟਰਾਈ ਕਰਨ ਡਿਆ ਕਿ ਡੇਲੀ ਜੇ ਪਾ ਹੋ ਜਾਵੇ, ਨਹੀਂ ਤਾਂ ਇੱਕ ਦਿਨ ਛੱਡ ਕੇ ਤੇ ਜ਼ਰੂਰ ਪਾਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਮੇਰਾ ਭਰਾ ਸਪੋਰਟ ਕਰੋ।